ਸਤਿ ਸ਼੍ਰੀ ਅਕਾਲ ਜੀ, welcome to Nimrat Creation. ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਤੁਹਾਡੇ ਲਈ ਆਪਾਂ ਕਾਟਨ ਦੇ ਵਿੱਚ ਸੂਟ ਲੈ ਕੇ ਆਏ ਹਾਂ ਜੀ। ਟਿਸਟਾ ਬ੍ਰਾਂਡ ਦੇ ਸੂਟ ਹੋਣਗੇ ਤੇ ਐਸਕੇ ਬ੍ਰਾਂਡ ਦੇ ਸੂਟ ਹੋਣਗੇ ਤੇ ਪ੍ਰਾਈਸ ਸੂਟਾਂ ਦਾ ਮੈਂ ਨਾਲ ਦੀ ਨਾਲ ਦੱਸੀ ਜਾਣਾ। ਬਸ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਹਾਂ ਜੀ, ਸਵਾ ਨੌ ਤੇ ਸਾਢੇ ਨੌ ਦੇ ਵਿੱਚ ਵਿੱਚ ਮੈਂ ਡੇਲੀ ਵੀਡੀਓ ਪੋਸਟ ਕਰ ਦਿੰਦੀ ਹਾਂ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਸੂਟ ਤੁਹਾਨੂੰ ਘਰ ਬੈਠਿਆਂ ਨੂੰ ਪ੍ਰੋਵਾਈਡ ਕਰੀਦਾ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ, ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ। ਪੇਮੈਂਟ ਆਨਲਾਈਨ ਹੀ ਪਾਉਣੀ ਹੁੰਦੀ ਹੈ ਜੀ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਤੇ ਬਾਕੀ ਜਿਹੜੇ ਕੋਰੀਅਰ ਚਾਰਜਿਸ ਹੈ ਅਲੱਗ ਤੋਂ ਹੋਣਗੇ, ਉਹ ਤੁਸੀਂ ਆਪਣੇ ਐਡਰੈਸ ਦੇ ਅਕੋਰਡਿੰਗ ਪੁੱਛਣੇ ਹੁੰਦੇ ਆ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਨੀ ਹੁੰਦੀ ਹੈ, ਪਹਿਲਾਂ ਹੀ ਆਪਣਾ ਫੁੱਲ ਐਡਰੈਸ ਭੇਜ ਕੇ ਕੋਰੀਅਰ ਚਾਰਜਿਸ ਪੁੱਛ ਕੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ ਤੁਸੀਂ ਸ਼ਾਪ ਤੇ ਆ ਕੇ ਪਰਚੇਸਿੰਗ ਕਰ ਸਕਦੇ ਹੋ। ਮੰਡੇ ਟੂ ਸੈਟਰਡੇ the timing ਹੈਗੀ ਹੈ ਸਵੇਰੇ ਦਸ ਵਜੇ ਤੋਂ ਰਾਤੀ ਅੱਠ ਵਜੇ ਤੱਕ ਤੇ ਸੰਡੇ ਦੀ ਟਾਈਮਿੰਗ ਹੈਗੀ ਹੈ ਸਵੇਰੇ ਦਸ ਵਜੇ ਤੋਂ ਸ਼ਾਮੀ ਪੰਜ ਵਜੇ ਤੱਕ। ਇਹ ਟਾਈਮਿੰਗ ਦੇ ਵਿੱਚ ਜਦ ਮਰਜ਼ੀ ਤੁਸੀਂ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਚੱਲਦੀ ਵੀਡੀਓ ਦੇ ਵਿੱਚੋਂ ਸੂਟ ਦੀ ਫੋਟੋ ਨਹੀਂ ਲੈਣੀ ਆਉਂਦੀ, ਤਾਂ ਆਪਾਂ ਹਰੇਕ ਸੂਟ ਦੇ ਉੱਪਰ ਨੰਬਰ ਪਾਇਆ ਹੁੰਦਾ, ਤੁਸੀਂ ਸੂਟ ਦਾ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ, ਪਰ ਪੇਮੈਂਟ ਤੁਹਾਨੂੰ ਆਨਲਾਈਨ ਹੀ ਕਰਵਾਉਣੀ ਪੈਣੀ ਹੈ। ਜਦੋਂ ਤੁਸੀਂ ਸੂਟ ਆਨਲਾਈਨ ਬੁੱਕ ਕਰਾਉਂਦੇ ਹੋ ਤਾਂ ਪੇਮੈਂਟ ਆਨਲਾਈਨ ਹੀ ਕਰਵਾਉਣੀ ਪੈਣੀ ਹੈ ਜੀ। ਤੇ ਬੜੀ ਪਿਆਰੀ ਕਲੈਕਸ਼ਨ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਟਿਸਟਾ ਬ੍ਰਾਂਡ ਦਾ ਸੂਟ ਹੈ, ਆਲ ਓਵਰ ਸੂਟ ਹੈ, ਬਿਲਕੁਲ ਪਿਓਰ ਕਾਟਨ ਦੇ ਵਿੱਚ, ਕੋਈ ਸ਼ਰਿੰਕੇਜ ਨਹੀਂ। ਜਿੰਨਾ ਮਰਜ਼ੀ ਤੁਸੀਂ ਚਾਹੇ ਮਸ਼ੀਨ ਦੇ ਵਿੱਚ ਧੋ ਲਓਗੇ, ਨਾ ਤਾਂ ਕਲਰ ਫੇਡ ਹੋਣਾ, ਪ੍ਰਿੰਟ we as it is ਐਵੇਂ ਹੀ ਰਹੂਗਾ। ਕਲਰ ਬਿਲਕੁਲ ਵੀ ਚਾਸ ਤੱਕ ਵੀ ਨਹੀਂ ਉਤਰਦੀ ਕਲਰ ਦੀ। ਬਹੁਤ ਪਿਆਰਾ ਪ੍ਰਿੰਟ ਹੈ, ਬਹੁਤ ਸੋਹਣਾ ਆਲ ਓਵਰ ਸੂਟ ਹੈ ਤੇ ਪੰਜ ਮੀਟਰ ਦੀ ਕੱਟ ਰਹੂਗੀ ਸੂਟ ਦੀ। ਟਿਸਟਾ ਬ੍ਰਾਂਡ ਦਾ ਸੂਟ ਹੈ ਜੀ। ਇਹ ਹੈਗਾ ਅੱਜ ਦਾ ਆਪਣਾ ਪਹਿਲਾ ਸੂਟ, ਵਿਦਆਊਟ ਦੁਪੱਟਾ ਸੂਟ ਰਹਿਣਾ, ਪੰਦਰਾਂ ਸੌ ਪ੍ਰਾਈਸ ਹੈ ਜੀ। ਟਿਸਟਾ ਬ੍ਰਾਂਡ ਦਾ ਸੂਟ ਹੈ ਅੱਜ ਦਾ ਆਪਣਾ। ਇਹ ਸਿੰਗਲ ਸਿੰਗਲ ਹੀ ਸੂਟ ਹੈ ਆਪਣੇ ਕੋਲ, ਟਿਸਟਾ ਬ੍ਰਾਂਡ ਦੇ ਸੂਟ ਰਹਿਣਗੇ। ਨੈਕਸਟ ਆ ਗਿਆ ਯੈਲੋ ਕਲਰ ਦੇ ਵਿੱਚ ਹੈ, ਯੈਲੋ ਮਸਟਰਡ ਕਲਰ ਹੈ। ਦੇਖੋ ਕਿੰਨਾ ਪਿਆਰਾ, ਕਾਟਨ ਬਹੁਤ ਜ਼ਿਆਦਾ ਫਾਈਨ ਹੈ, ਵਿਦਆਊਟ ਦੁਪੱਟਾ ਸੂਟ ਹੈ ਜੀ। ਪੂਰੇ ਪੰਜ ਮੀਟਰ ਦੀ ਕੱਟ ਰਹੂਗੀ ਸੂਟਾਂ ਦੀ। ਬਹੁਤ ਪਿਆਰੇ, ਜਿੰਨਾ ਮਰਜ਼ੀ, ਕੋਈ ਸ਼ਰਿੰਕੇਜ ਨਹੀਂ, ਕੋਈ ਕਲਰ ਦੀ ਕੋਈ ਪ੍ਰੋਬਲਮ ਨਹੀਂ। ਟਿਸਟਾ ਬ੍ਰਾਂਡ ਦਾ ਸੂਟ ਹੈ ਜੀ, ਜਿੰਨਾ ਮਰਜ਼ੀ ਤੁਸੀਂ ਇਹਨੂੰ ਹੰਡਾਓਗੇ ਸੂਟ ਨਹੀਂ ਖਰਾਬ ਹੋਣਾ। ਪੰਦਰਾਂ ਸੌ ਪ੍ਰਾਈਸ ਹੈ, ਵਿਦਆਊਟ ਦੁਪੱਟਾ ਸੂਟ ਹੈ, ਪੰਦਰਾਂ ਸੌ ਪ੍ਰਾਈਸ ਦੇ ਨਾਲ। ਇਹ ਸਾਰੇ ਸਿੰਗਲ ਸਿੰਗਲ ਸੂਟ ਹੋਣਗੇ। ਬੜਾ ਸੋਹਣਾ ਮਿਲਟਰੀ ਗ੍ਰੀਨ ਜਿਹਾ ਕਲਰ ਹੈ। ਇਹਦੇ ਨਾਲ ਤੁਸੀਂ ਪੀਚ ਕਲਰ ਦਾ ਦੁਪੱਟਾ ਵੀ ਲੈ ਸਕਦੇ ਹੋ ਜਾਂ ਬੇਸ ਕਲਰ ਦਾ ਦੁਪੱਟਾ ਵੀ।
ਬਹੁਤ ਪਿਆਰਾ ਸੂਟ, ਇਹ ਲੁੱਕ ਆ ਜਾਣੀ ਦੇਖੋ, ਬਹੁਤ ਸੋਹਣਾ ਪ੍ਰਿੰਟ, ਪੂਰੇ ਪੰਜ ਮੀਟਰ ਦੀ ਕੱਟ ਰਹੂਗੀ, ਵਿਦਆਊਟ ਦੁਪੱਟਾ। ਟਿਸਟਾ ਬ੍ਰਾਂਡ ਦਾ ਪਿਓਰ ਕਾਟਨ ਦੇ ਵਿੱਚ ਸੂਟ ਹੈ, ਪੰਦਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਪਰਪਲ ਜਿਹਾ ਕਲਰ ਹੈ। ਇਹ ਆਲ ਓਵਰ ਸੂਟ ਹੈ ਜੀ ਟਿਸਟਾ ਬ੍ਰਾਂਡ ਦੇ, ਵਿਦਆਊਟ ਦੁਪੱਟਾ ਸੂਟ। ਇਹ ਲੁੱਕ ਆ ਜਾਣੀ ਸੂਟ ਦੀ, ਬਹੁਤ ਸੋਹਣਾ ਸੂਟ ਹੈ। ਇਹ ਚਾਰ ਸੂਟ ਮੈਂ ਤੁਹਾਨੂੰ ਟਿਸਟਾ ਬ੍ਰਾਂਡ ਦੇ ਆਲ ਓਵਰ ਸੂਟ ਦਿਖਾਏ ਆ, ਵਿਦਆਊਟ ਦੁਪੱਟਾ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ ਸੂਟ ਬਣਨਗੇ ਪੰਦਰਾਂ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਸੋਹਣਾ ਪਿਓਰ ਖਾਦੀ ਦੇ ਵਿੱਚ ਸੂਟ ਹੈ ਜੀ ਇਹ, ਟਿਸਟਾ ਬ੍ਰਾਂਡ ਦਾ ਆਲ ਓਵਰ ਸੂਟ ਹੈ, ਬਿਲਕੁਲ ਸੌਫਟ ਦੇ ਵਿੱਚ ਹੈ, ਬਹੁਤ ਜ਼ਿਆਦਾ ਸੌਫਟ ਦੇ ਵਿੱਚ। ਮਾਊਸ ਕਲਰ ਹੈ, ਜਿਹੜਾ ਬੇਸ ਕਲਰ ਹੈ ਉਹ ਮਾਊਸ ਹੈ, ਤੇ ਬਾਕੀ ਮਲਟੀ ਪ੍ਰਿੰਟ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਾਫੀ ਸਾਰੇ ਕਲਰ ਹੈ ਇਹਦੇ ਵਿੱਚ, ਚਾਹੇ ਮਸਟਰਡ ਕਲਰ ਦਾ ਦੁਪੱਟਾ ਲੈ ਲਓ, ਚਾਹੇ ਮੈਰੂਨ ਕਲਰ ਦਾ, ਗਾਜਰੀ ਕਲਰ ਦਾ ਜਾਂ ਗ੍ਰੀਨ ਕਲਰ ਦਾ। ਬਹੁਤ ਪਿਆਰਾ ਸੂਟ, ਪੂਰੇ ਪੰਜ ਮੀਟਰ ਦੀ ਕੱਟ ਹੈ, ਟਿਸਟਾ ਬ੍ਰਾਂਡ ਦਾ ਸੂਟ ਹੈ ਜੀ, ਪਿਓਰ ਖਾਦੀ ਦੇ ਵਿੱਚ, ਬਾਈ ਸੌ ਪ੍ਰਾਈਸ ਦੇ ਨਾਲ ਬਾਈ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਆਲ ਓਵਰ ਸੂਟ ਹੈ ਜੀ ਇਹ। ਇਹਦੇ ਵਿੱਚ ਸੇਮ ਦੇ ਵਿੱਚ ਹੈਗਾ ਆਪਣੇ ਕੋਲ ਇੱਕ ਕਲਰ ਹੋਰ, ਨੇਵੀ ਬਲੂ ਕਲਰ ਹੈ ਸੇਮ ਦੇ ਵਿੱਚ, ਬਹੁਤ ਪਿਆਰਾ ਨੇਵੀ ਬਲੂ ਕਲਰ ਦੇ ਵਿੱਚ ਹੈ, ਬਹੁਤ ਸੋਹਣਾ ਸੂਟ ਹੈ, ਪਿਓਰ ਖਾਦੀ ਦੇ ਵਿੱਚ, ਟਿਸਟਾ ਬ੍ਰਾਂਡ ਦਾ ਸੂਟ ਹੈ, ਬਾਈ ਸੌ ਪ੍ਰਾਈਸ ਦੇ ਨਾਲ, ਬਾਈ ਸੌ ਪ੍ਰਾਈਸ ਦੇ ਨਾਲ ਦੋ ਸੂਟ ਪਿਓਰ ਖਾਦੀ ਦੇ ਟਿਸਟਾ ਬ੍ਰਾਂਡ ਦੇ ਦਿਖਾਏ ਆ, ਵਿਦਆਊਟ ਦੁਪੱਟਾ, ਬਾਈ ਸੌ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਫਰੋਜ਼ੀ ਕਲਰ ਦੇ ਵਿੱਚ, ਕੋਈ ਲਾਈਨਿੰਗ ਨਹੀਂ ਲੱਗਣੀ ਸੂਟ ਨੂੰ। ਦੇਖੋ ਬਹੁਤ ਸੋਹਣਾ ਚੈੱਕ ਦੇ ਵਿੱਚ ਫੈਬਰਿਕ ਹੈ, ਬਰੀਕ ਬਰੀਕ ਚੈੱਕ ਹੈ ਇਹਦੇ ਵਿੱਚ, ਸੂਟ ਨਹੀਂ ਖਰਾਬ ਹੋਣਾ, ਜਿੰਨਾ ਮਰਜ਼ੀ ਤੁਸੀਂ ਇਹਨੂੰ ਵਾਸ਼ ਕਰ ਲਓਗੇ, ਮਸ਼ੀਨ ਵਾਸ਼ 'ਚ ਵੀ ਬਿਲਕੁਲ ਕੋਈ ਕੰਪਲੇਂਟ ਨਹੀਂ ਆਉਣੀ ਸੂਟ ਦੀ। ਬਹੁਤ ਸੋਹਣਾ ਛੋਟੀ ਬੂਟੀ ਦੇ ਵਿੱਚ ਹੈ, ਜ਼ਿਆਦਾ ਪ੍ਰਿੰਟ ਵੱਡਾ ਨਹੀਂ ਹੈਗਾ, ਛੋਟੇ ਪ੍ਰਿੰਟ ਦੇ ਵਿੱਚ ਲਾਈਟ ਫਰੋਜ਼ੀ ਕਲਰ ਹੈ, ਬੜਾ ਪਿਆਰਾ ਸਰਦਾਰੀ ਪ੍ਰਿੰਟ, ਬਹੁਤ ਸੋਹਣਾ ਸੂਟ ਹੈ। ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਸੂਟ ਸਿੰਗਲ ਹੀ ਹੈ, ਇਹਦੇ 'ਚ ਕੋਈ ਕਲਰ ਆਪਸ਼ਨ ਨਹੀਂ ਹੈਗੀ ਇਹਦੇ ਵਿੱਚ ਸੂਟ ਦੇ ਵਿੱਚ, ਦੋ ਹਜ਼ਾਰ ਪ੍ਰਾਈਸ ਹੈ। ਨੈਕਸਟ ਆ ਗਿਆ ਗ੍ਰੀਨ ਕਲਰ ਦੇ ਵਿੱਚ, ਗ੍ਰੀਨ ਤੇ ਸਕਿਨ, ਇਹ ਵੀ ਆਲ ਓਵਰ ਸੂਟ ਹੈ, ਪੂਰੇ ਪੰਜ ਮੀਟਰ ਦੀ ਕੱਟ ਰਹੂਗੀ, ਬਰੀਕ ਚੈੱਕ ਦੇ ਵਿੱਚ ਹੀ ਹੈ ਜੀ, ਜਿਵੇਂ ਫਰੋਜ਼ੀ ਦਿਖਾਇਆ ਸਟੱਫ ਹੋਈ ਹੈ, ਜਿਹੜਾ ਫਰੋਜ਼ੀ ਦਿਖਾਇਆ ਸੀ ਬਰੀਕ ਬਰੀਕ ਚੈੱਕ ਦੇ ਵਿੱਚ ਹੈ, ਬਹੁਤ ਪਿਆਰਾ ਟਿਸਟਾ ਬ੍ਰਾਂਡ ਦਾ ਹੀ ਸੂਟ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ, ਦੋ ਹਜ਼ਾਰ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ।
ਨੈਕਸਟ ਆ ਗਿਆ, ਮੈਚਿੰਗ ਸੂਟ ਰਹਿਣਗੇ। ਇਹ ਵੀ ਬੜਾ ਸੋਹਣਾ ਚੈੱਕ ਦੇ ਵਿੱਚ ਫੈਬਰਿਕ ਹੈ ਤੇ ਨਾਲ ਮੈਚਿੰਗ ਬਟਰ ਕਾਟਨ ਦੇ ਵਿੱਚ ਬਾਟਮ ਹੈ। ਇਹ ਲੁੱਕ ਆ ਜਾਣੀ ਪਰਪਲ ਕਲਰ ਦੇ ਵਿੱਚ। ਬਹੁਤ ਪਿਆਰਾ ਵਿਦਆਊਟ ਦੁਪੱਟਾ ਸੂਟ ਹੈਗੇ ਅੱਜ ਦੇ ਆਪਣੇ ਇਹ। ਇਹ ਲੁੱਕ ਆ ਪਰਪਲ ਕਲਰ ਦੇ ਵਿੱਚ, ਨਾਲ ਮੈਚਿੰਗ ਬਾਟਮ। ਇਹ ਲੁੱਕ ਆ ਜੀ, ਦੇਖੋ ਕਿੰਨਾ ਪਿਆਰਾ ਸੂਟ। ਦੋ ਹਜ਼ਾਰ ਪ੍ਰਾਈਸ ਹੈ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਇਹ ਵੀ ਟਿਸਟਾ ਬ੍ਰਾਂਡ ਦਾ ਸੂਟ ਹੈ, ਵਿਦਆਊਟ ਦੁਪੱਟਾ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਇਹ ਸੇਮ ਪ੍ਰਿੰਟ ਦੇ ਵਿੱਚ ਨੈਕਸਟ ਹੈਗਾ ਆਪਣੇ ਕੋਲ, ਬੜਾ ਪਿਆਰਾ ਰੈੱਡ ਕਲਰ ਦੇ ਵਿੱਚ ਹੈ। ਜਿਹੜਾ ਪਰਪਲ ਦਿਖਾਇਆ ਮੈਂ, ਇਹਦੇ ਨਾਲ ਦਾ ਹੀ ਹੈ, ਰੈੱਡ ਕਲਰ ਦੇ ਵਿੱਚ ਸੇਮ ਪ੍ਰਿੰਟ ਦੇ ਵਿੱਚ। ਬਹੁਤ ਸੋਹਣਾ ਚੈੱਕ ਦੇ ਵਿੱਚ ਫੈਬਰਿਕ ਹੈ। ਇਹ ਲੁੱਕ ਆ ਜੀ, ਰੈੱਡ ਕਲਰ ਦੇ ਵਿੱਚ ਬਟਰ ਕਾਟਨ ਦੇ ਵਿੱਚ ਬਾਟਮ ਹੈ। ਇਹ ਲੁੱਕ ਆ ਜਾਣੀ। ਟਿਸਟਾ ਬ੍ਰਾਂਡ ਦਾ ਸੂਟ ਵਿਦਆਊਟ ਦੁਪੱਟਾ, ਦੋ ਹਜ਼ਾਰ ਪ੍ਰਾਈਸ ਹੈ, ਦੋ ਹਜ਼ਾਰ ਪ੍ਰਾਈਸ ਦੇ ਨਾਲ। ਨੈਕਸਟ ਆ ਗਿਆ ਬੜਾ ਪਿਆਰਾ ਫਰੋਜ਼ੀ ਤੇ ਸਕਿਨ ਦਾ ਕੰਬੀਨੇਸ਼ਨ ਹੈ। ਟਿਸਟਾ ਬ੍ਰਾਂਡ ਦਾ ਹੀ ਸੂਟ ਰਹੂਗਾ, ਵਿਦਆਊਟ ਦੁਪੱਟਾ। ਇਹ ਲੁੱਕ ਆ ਜਾਣੀ। ਇਹ ਸ਼ਰਟ ਆ ਗਈ ਤੇ ਸਕਿਨ ਕਲਰ ਦੇ ਵਿੱਚ ਮੈਚਿੰਗ ਬਾਟਮ ਰਹੂਗੀ ਬਟਰ ਕਾਟਨ ਦੀ। ਇਹ ਲੁੱਕ ਦੇ ਵਿੱਚ ਸੂਟ ਆ। ਦੋ ਹਜ਼ਾਰ ਪ੍ਰਾਈਸ ਹੈ, ਦੋ ਹਜ਼ਾਰ ਪ੍ਰਾਈਸ ਦੇ ਨਾਲ ਇਹ ਸੂਟ ਆਪਣਾ ਵਿਦਆਊਟ ਦੁਪੱਟਾ। ਨੈਕਸਟ ਆ ਗਿਆ ਫਰੋਜ਼ੀ ਕਲਰ ਦੇ ਵਿੱਚ ਹੈ, ਬੜਾ ਸੋਹਣਾ ਲਾਈਟ ਜਿਹਾ ਫਰੋਜ਼ੀ ਕਲਰ ਹੈ। ਇਹ ਜਿਹੜੀ ਸ਼ਰਟ ਹੈ, ਤਿੰਨ ਮੀਟਰ ਦੀ ਕੱਟ ਹੈ ਜੀ ਸ਼ਰਟ ਦੀ। ਜਿਨ੍ਹਾਂ ਦਾ ਹੈਵੀ ਨਾਪ ਹੈ ਜਾਂ ਤੁਸੀਂ ਏ ਲਾਈਨ ਫਰੋਕ ਸਟਾਈਲ 'ਚ ਬਣਾਉਣਾ, ਆਰਾਮ ਨਾਲ ਬਣ ਜਾਣਾ ਸੂਟ, ਕਿਉਂਕਿ ਤਿੰਨ ਮੀਟਰ ਸ਼ਰਟ ਦਾ ਫੈਬਰਿਕ ਹੈ ਤੇ ਤੁਹਾਨੂੰ ਉਸੇ ਰੇਟ ਦੇ ਵਿੱਚ ਸੂਟ ਮਿਲ ਰਿਹਾ। ਬਹੁਤ ਸੋਹਣਾ ਪ੍ਰਿੰਟ ਹੈ, ਵਿਦਆਊਟ ਲਾਈਨਿੰਗ ਬਣਨਾ ਤੇ ਨਾਲ ਫਰੋਜ਼ੀ ਕਲਰ ਦੀ ਬਾਟਮ ਹੈ। ਇਹ ਲੁੱਕ ਦੇ ਵਿੱਚ ਸੂਟ ਹੈ। ਪ੍ਰਾਈਸ ਸੇਮ ਹੈ, ਦੋ ਹਜ਼ਾਰ ਪ੍ਰਾਈਸ ਹੈ ਜੀ, ਦੋ ਹਜ਼ਾਰ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਏ, ਦੁਪੱਟੇ ਨਾਲ ਰਹਿਣਗੇ, ਪਿਓਰ ਕਾਟਨ ਦੇ ਸੂਟ ਹੈ, ਟਿਸਟਾ ਬ੍ਰਾਂਡ ਦੇ ਮੈਚਿੰਗ ਸੂਟ ਹੈ, ਪਿਓਰ ਕੋਟੇ ਦੇ ਦੁਪੱਟੇ ਦੇ ਨਾਲ, ਕੋਈ ਲਾਈਨਿੰਗ ਨਹੀਂ ਲੱਗਣੀ, ਵਿਦਆਊਟ ਲਾਈਨਿੰਗ। ਫਰੋਜ਼ੀ ਕਲਰ ਦੇ ਵਿੱਚ ਹੈ ਪਹਿਲਾ ਸੂਟ ਆਪਣਾ। ਫਰੋਜ਼ੀ ਕਲਰ ਦੇ ਵਿੱਚ, ਲਾਈਟ ਫਰੋਜ਼ੀ ਕਲਰ ਹੈ, ਫਰੋਜ਼ੀ ਕਲਰ ਦੇ ਵਿੱਚ ਹੀ ਬਾਟਮ ਹੈ।
ਤੇ ਨਾਲ ਪਿਓਰ ਕੋਟੇ ਦਾ ਦੁਪੱਟਾ, ਪੂਰਾ ਢਾਈ ਮੀਟਰ ਦਾ ਦੁਪੱਟਾ ਰਹੂਗਾ। ਇਹ ਲੁੱਕ ਆਣੀ ਹੈ। ਬੜਾ ਪਿਆਰਾ ਸਰਦਾਰੀ ਸੂਟ ਹੈ। ਪੱਚੀ ਸੌ ਪ੍ਰਾਈਸ ਹੈ ਜੀ, ਪੱਚੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ ਵਿਦ ਦੁਪੱਟਾ ਫਰੋਜ਼ੀ ਕਲਰ ਦੇ ਵਿੱਚ। ਨੈਕਸਟ ਆ ਗਿਆ ਬੜਾ ਸੋਹਣਾ ਗਾਜਰੀ ਜਿਹਾ ਕਲਰ ਹੈ, ਮੈਚਿੰਗ ਸੂਟ ਰਹਿਣਾ ਟਿਸਟਾ ਬ੍ਰਾਂਡ ਦਾ, ਕੋਟੇ ਦੁਪੱਟੇ ਦੇ ਨਾਲ, ਵਿਦਆਊਟ ਲਾਈਨਿੰਗ ਬਣਨਾ ਸੂਟ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ। ਗਾਜਰੀ ਕਲਰ ਦੇ ਵਿੱਚ ਇਹ ਆ ਗਈ ਆਪਣੀ ਸ਼ਰਟ, ਬੜਾ ਪਿਆਰਾ ਪਿੰਕ ਗਾਜਰੀ ਜਿਹਾ ਕਲਰ ਹੈ। ਇਹ ਸ਼ਰਟ ਨਾਲ ਮੈਚਿੰਗ ਬਾਟਮ ਰਹੂਗੀ ਤੇ ਨਾਲ ਹੈਗਾ ਕੋਟੇ ਦਾ ਦੁਪੱਟਾ। ਬਹੁਤ ਪਿਆਰਾ ਸੂਟ ਹੈ। ਇਹ ਦੇਖੋ, ਪੱਚੀ ਸੌ ਪ੍ਰਾਈਸ ਹੈ, ਪੱਚੀ ਸੌ ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ ਵਿਦ ਦੁਪੱਟਾ। ਨੈਕਸਟ ਆ ਗਿਆ ਫਰੋਜ਼ੀ ਜਿਹਾ ਕਲਰ ਹੈ, ਡਾਰਕ ਦੇ ਵਿੱਚ, ਡਾਰਕ ਫਰੋਜ਼ੀ ਕਲਰ, ਟਿਸਟਾ ਬ੍ਰਾਂਡ ਦਾ ਹੀ ਸੂਟ ਹੈ, ਪਿਓਰ ਕਾਟਨ ਦੇ ਵਿੱਚ ਹੈ, ਮੈਚਿੰਗ ਸੂਟ ਕੋਟੇ ਦੁਪੱਟੇ ਦੇ ਨਾਲ। ਇਹ ਆ ਗਈ ਸ਼ਰਟ, ਬੜੀ ਸੋਹਣੀ ਫਲਾਵਰ ਪ੍ਰਿੰਟ ਦੇ ਵਿੱਚ, ਕੋਈ ਲਾਈਨਿੰਗ ਨਹੀਂ ਲੱਗਣੀ, ਟਿਸਟਾ ਬ੍ਰਾਂਡ ਦਾ ਸੂਟ ਹੈ ਤੇ ਨਾਲ ਕੋਟੇ ਦਾ ਦੁਪੱਟਾ। ਬਹੁਤ ਸੋਹਣਾ ਸੂਟ ਇਹ ਲੁੱਕ ਦੇ ਵਿੱਚ ਆ। ਪੱਚੀ ਸੌ ਪ੍ਰਾਈਸ ਹੈ, ਪੱਚੀ ਸੌ ਪ੍ਰਾਈਸ ਦੇ ਨਾਲ। ਇਹ ਮੈਂ ਸਾਰੇ ਤੁਹਾਨੂੰ ਟਿਸਟਾ ਬ੍ਰਾਂਡ ਦੇ ਸੂਟ ਦਿਖਾਏ ਆ ਤੇ ਨੈਕਸਟ ਆਪਾਂ ਦਿਖਾਣੇ ਐਸਕੇ ਬ੍ਰਾਂਡ ਦੇ ਸੂਟ ਹੈ ਜੀ। ਹੁਣ ਇਹ ਆਲ ਓਵਰ ਸੂਟ ਹੈ ਐਸਕੇ ਬ੍ਰਾਂਡ ਦਾ, ਕਰੀਮ ਬੇਸ ਹੈ ਸੂਟ ਦਾ, ਬਹੁਤ ਪਿਆਰਾ ਕਰੀਮ ਬੇਸ ਦੇ ਵਿੱਚ ਛੋਟੀ ਬੂਟੀ ਦੇ ਵਿੱਚ ਸੂਟ ਰਹਿਣਾ। ਇਹ ਐਸਕੇ ਬ੍ਰਾਂਡ ਦਾ ਸੂਟ ਹੈ, ਬਹੁਤ ਪਿਆਰਾ। ਇਹਦੇ ਨਾਲ ਡਾਰਕ ਕਲਰ ਦਾ ਦੁਪੱਟਾ ਲੈ ਲਾਂਗੇ ਤਾਂ ਗਰਲਿਸ਼ ਸੂਟ ਬਣ ਜਾਣਾ, ਜੇ ਤੁਸੀਂ ਲਾਈਟ ਕਲਰ ਦਾ ਦੁਪੱਟਾ ਲਾਂਗੇ ਤਾਂ ਬਜ਼ੁਰਗਾਂ ਲਈ ਸੂਟ ਬਹੁਤ ਪਿਆਰਾ ਐਸਕੇ ਬ੍ਰਾਂਡ ਦਾ। ਚੌਦਾਂ ਸੌ ਪ੍ਰਾਈਸ ਹੈ ਜੀ, ਆਲ ਓਵਰ ਸੂਟ ਰਹੂਗਾ ਬਿਲਕੁਲ ਛੋਟੀ ਬੂਟੀ ਦੇ ਵਿੱਚ। ਚੌਦਾਂ ਸੌ ਪ੍ਰਾਈਸ ਦੇ ਨਾਲ ਇਹ ਆਲ ਓਵਰ ਸੂਟ ਹੈ ਜੀ, ਐਸਕੇ ਬ੍ਰਾਂਡ ਦਾ ਸੂਟ ਹੈ। ਨੈਕਸਟ ਆ ਗਿਆ ਪਿਓਰ ਕ੍ਰਸ਼ ਦੇ ਵਿੱਚ, ਐਸਕੇ ਬ੍ਰਾਂਡ ਦਾ ਸੂਟ ਹੈ ਇਹ, ਬਿਲਕੁਲ ਪਿਓਰ ਕ੍ਰਸ਼ ਦੇ ਵਿੱਚ। ਇਹ ਆ ਗਿਆ ਸੂਟ, ਇਹ ਦੇਖੋ ਕਿੰਨਾ ਬਹੁਤ ਸੋਹਣੀ ਸ਼ਰਟ ਐਸਕੇ ਬ੍ਰਾਂਡ ਦੀ ਤੇ ਨਾਲ ਮੈਚਿੰਗ ਬਾਟਮ ਰਹੂਗੀ ਫਰੋਜ਼ੀ ਕਲਰ ਦੀ। ਐਸਕੇ ਬ੍ਰਾਂਡ ਦਾ ਸੂਟ ਹੈ, ਚੌਦਾਂ ਸੌ ਪ੍ਰਾਈਸ ਹੈ, ਚੌਦਾਂ ਸੌ ਪ੍ਰਾਈਸ ਦੇ ਨਾਲ ਇਹ ਵਾਲਾ ਸੂਟ ਵਿਦਆਊਟ ਦੁਪੱਟਾ ਸੂਟ ਰਹਿਣਾ ਐਸਕੇ ਬ੍ਰਾਂਡ ਦਾ। ਨੈਕਸਟ ਆ ਗਿਆ ਫਰੋਜ਼ੀ ਕਲਰ ਦੇ ਵਿੱਚ, ਬਾਟਮ ਤੇ ਵਰਕ ਹੈ। ਇਹ ਵੀ ਐਸਕੇ ਬ੍ਰਾਂਡ ਦਾ ਸੂਟ ਹੈ। ਹਮੇਸ਼ਾ ਕੰਨੀ ਤੇ ਕੋਈ ਵੀ ਬ੍ਰਾਂਡ ਹੁੰਦਾ ਜੀ, ਕੰਨੀ ਤੇ ਮੈਂਸ਼ਨ ਹੁੰਦਾ।
ਵਿਦਆਊਟ ਲਾਈਨਿੰਗ ਬਣਨੇ ਆ ਸੂਟ, ਕਿਸੇ ਸੂਟ ਨੂੰ ਲਾਈਨਿੰਗ ਦੀ ਲੋੜ ਨਹੀਂ ਹੈਗੀ। ਫਰੋਜ਼ੀ ਕਲਰ ਦੇ ਵਿੱਚ ਹੈ, ਦੇਖੋ ਕਿੰਨਾ ਪਿਆਰਾ, ਤੇ ਨਾਲ ਬਾਟਮ ਰਹੂਗੀ ਆਫ ਵਾਈਟ ਕਲਰ ਦੀ ਤੇ ਮਲਟੀ ਦੇ ਨਾਲ ਵਰਕ ਕੀਤਾ ਹੋਇਆ ਬਾਟਮ ਤੇ, ਬੜਾ ਪਿਆਰਾ। ਵਿਦਆਊਟ ਦੁਪੱਟਾ ਸੂਟ ਹੈ, ਬਾਟਮ ਤੇ ਵਰਕ ਹੈ ਬੜਾ ਪਿਆਰਾ ਤੇ ਅਠਾਰਾਂ ਸੌ ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਅਠਾਰਾਂ ਸੌ ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਇਹ ਵਾਲਾ ਸੂਟ। ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਬੁਕਿੰਗ ਲਈ ਨੰਬਰ ਹੈ ਜੀ ਮੇਰਾ ਅੱਠ ਇੱਕ ਚਾਰ ਛੇ ਪੰਜ ਅੱਠ ਜ਼ੀਰੋ ਅੱਠ ਜ਼ੀਰੋ ਤਿੰਨ, ਇਕਿਆਸੀ ਚਾਰ ਸੌ ਪੈਂਹਠ ਅੱਸੀ ਅੱਠ ਸੌ ਤਿੰਨ। ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਨਾ ਨਾ ਭੁੱਲਿਓ। ਵੀਡੀਓ ਦੇਖਣ ਲਈ thank you, thank you very much.